ਭਾਰਤੀ ਜਨਤਾ ਪਾਰਟੀ ਦਾ ਮਿਆਰ ਸੀ ਬਹੁਤ ਹੇਠਾਂ ਚਲਾ ਗਿਆ ਸੀ TarnTaran ਤੋਂ, ਔਰ ਜਦੋਂ ਤੁਸੀਂ ਜੁਆਇਨ ਕਰਦੇ ਹੋ, ਪਾਰਟੀ ਵਰਕਰ ਦੇ ਤੌਰ ਤੇ ਜੁਆਇਨ ਕਰਦੇ ਹੋ, ਫਿਰ ਜ਼ਿਲ੍ਹਾ ਪ੍ਰਧਾਨ ਬਣਦੇ ਹੋ, ਹੁਣ ਉਮੀਦਵਾਰ ਐਲਾਨ ਦਿੱਤਾ ਗਿਆ ਹੈ, ਕਿੰਨੀ ਕੁ ਔਕੜਾਂ ਜਿਹੜੀਆਂ ਮੁਸ਼ਕਲਾਂ ਆਈਆਂ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਲੋਕਾਂ ਨੂੰ ਦਿਵਾਉਣ ਵਾਸਤੇ? ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਆਪਣੇ ਉਮੀਦਵਾਰ ਦਾ ਐਲਾਨ ਪਿਛਲੇ ਦਿਨੀ ਸੁਖਬੀਰ ਬਾਦਲ ਵੱਲੋਂ TarnTaran ਆ ਕੇ ਕੀਤਾ ਗਿਆ ਸੀ, ਕਿਸ ਤਰ੍ਹਾਂ ਦੇਖਦੇ ਹੋ? ਭਾਜਪਾ ਦੇ ਹੋਰ ਵੀ ਆਗੂਆਂ ਵੱਲੋਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਗਈ ਸੀ, ਪਰ ਹੁਣ ਇੰਜ ਲੱਗਦਾ ਏ ਕਿ ਪਾਰਟੀ ਫੁੱਟ ਦਾ ਸ਼ਿਕਾਰ ਹੋ ਜਾਵੇਗੀ ਔਰ ਕਮਜ਼ੋਰ ਹੋਵੇਗੀ। ਇਸ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲਾ? ਆਮ ਆਦਮੀ ਪਾਰਟੀ ਵੱਲੋਂ ਕਿਹੜੇ-ਕਿਹੜੇ ਕੰਮ ਨੇ ਜਿਹੜੇ ਪਿਛਲੇ 3 ਸਾਲ ਦੇ ਵਿੱਚ ਨਹੀਂ ਕਰਵਾਏ ਜਾ ਸਕੇ, ਉਹ ਦੱਸਣਾ ਚਾਹੋਗੇ?
ਆਮ ਆਦਮੀ ਪਾਰਟੀ ਨੇ ਸਿਰਫ ਗੱਲਾਂ ਕੀਤੀਆਂ ਨੇ, ਹਰੇਕ ਵਰਗ ਦੀ ਭਾਵਨਾਵਾਂ ਦੇ ਨਾਲ ਖੇਡੇ ਨੇ। ਸਿਰਫ ਸ਼ਬਦਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਅਸੀਂ ਤੁਹਾਡੇ ਵਿੱਚੋਂ ਆ, ਅਸੀਂ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਆ, ਅਸੀਂ ਆਮ ਲੋਕ ਆ, ਪਰ ਤੁਹਾਡੇ ਸਾਹਮਣੇ ਆ ਜਿਹੜੇ ਆਮ ਆਮ ਕਹਿੰਦੇ ਕਹਿੰਦੇ ਅੱਜ ਬੜੇ ਖਾਸ ਹੋ ਗਏ।
ਐਸਸੀ ਸਮਾਜ ਵੱਲੋਂ ਪਿਛਲੇ ਦਿਨੀ ਡਿਪਟੀ ਕਮਿਸ਼ਨਰ TarnTaran ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਕਿ ਜਿਹੜੇ 5-5 ਮਰਲੇ ਪਲਾਟ ਆ, ਉਹ ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਦੇ ਦਿੱਤੇ ਜਾਣ, ਨਹੀਂ ਤਾਂ ਉਹ ਜਿਹੜਾ ਤਿੱਖਾ ਸੰਘਰਸ਼ ਕਰਨਗੇ ਔਰ ਹੋ ਸਕਦਾ ਆਪਣਾ ਉਮੀਦਵਾਰ ਵੀ ਉਹਨਾਂ ਵੱਲੋਂ ਉਤਾਰਿਆ ਜਾਵੇ।
ਇਹਨਾਂ ਨੇ ਉਹਨਾਂ ਗਰੀਬ ਲੋਕਾਂ ਦੀਆਂ ਭਾਵਨਾਵਾਂ ਨੂੰ ਇੰਨੀ ਕੁ ਠੇਸ ਪਹੁੰਚਾਈ ਹੈ, ਇੰਨੇ ਕੁ ਲਾਰੇ ਲਾਏ ਆ। ਉਹ ਸਿਆਣੇ ਕਹਿੰਦੇ ਆ ਕਿ ਜੇ ਕਿਤੇ ਗਰੀਬ ਦਿਲੋਂ ਦੁਆ ਦੇ ਦੇ ਤੇ ਪਰਮਾਤਮਾ ਬੜੀ ਨੇੜਿਓਂ ਹੋ ਕੇ ਸੁਣਦਾ ਹੈ, ਤੇ ਜੇ ਕਿਤੇ ਗਰੀਬ ਦਿਲੋਂ ਬਦਦੁਆ ਦੇ ਦੇ ਤੇ ਪਰਮਾਤਮਾ ਵੀ ਬੜੀ ਨੇੜਿਓਂ ਹੋ ਕੇ ਸੁਣਦਾ ਹੈ। ਭਾਰਤੀ ਜਨਤਾ ਪਾਰਟੀ ਸਾਡੀ ਮਾਂ ਪਾਰਟੀ ਹੈ ਤੇ ਮਾਂ ਦੇ ਕੋਲ ਪੁੱਤਾਂ ਨੇ ਜਾਣਾ ਹੀ ਜਾਣਾ। ਤੇ ਇਹ ਵੀ ਮੈਂ ਤੁਹਾਨੂੰ ਦਾਅਵੇ ਦੇ ਨਾਲ ਕਹਿ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਜਦੋਂ ਕੋਈ ਵੀ ਫੈਸਲਾ ਲੈਂਦੀ ਹੈ, ਹਰੇਕ ਦੀ ਨਬਜ਼ ਨੂੰ ਪਛਾਣ ਕੇ ਲੈਂਦੀ ਹੈ। ਤੇ ਕੋਈ ਇਦਾਂ ਦੀ ਗੱਲ ਨਹੀਂ, ਪਰਿਵਾਰ ਦੇ ਵਿੱਚ ਬਹੁਤ ਗੱਲਾਂ ਹੁੰਦੀਆਂ ਨੇ, ਪਰ ਭਾਰਤੀ ਜਨਤਾ ਪਾਰਟੀ ਸਮੁੱਚਾ ਇੱਕ ਪਰਿਵਾਰ ਆ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਭਾਰਤੀ ਚੋਣ ਕਮਿਸ਼ਨ ਵੱਲੋਂ TarnTaran ਵਿੱਚ ਜ਼ਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ। ਕੁਝ ਹੀ ਮਹੀਨਿਆਂ ਦੇ ਵਿੱਚ TarnTaran ਤੋਂ ਜ਼ਿਮਨੀ ਚੋਣ ਕਰਵਾਈ ਜਾਣੀ ਹੈ, ਜਿਸ ਦੇ ਮੱਦੇਨਜ਼ਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਐਲਾਨ ਕੀਤਾ ਜਾ ਰਿਹਾ, ਜਿਸ ਦੇ ਤਹਿਤ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਪਣੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਨੂੰ ਇਸ TarnTaran ਹਲਕੇ ਤੋਂ ਜ਼ਿਮਨੀ ਚੋਣ ਲਈ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪ੍ਰਧਾਨ ਜੀ ਤੁਹਾਡਾ ਤੇ ਬਹੁਤ-ਬਹੁਤ ਵਧਾਈਆਂ ਵੀ ਦਿੰਦੇ ਹਾਂ ਤੁਹਾਨੂੰ।
ਮੈਂ ਧੰਨਵਾਦ ਕਰਦਾ ਸਮੁੱਚੇ ਤੁਹਾਡੇ ਰੱਬ ਵਰਗੇ ਵੀਰਾਂ ਦਾ ਕਿ ਤੁਸੀਂ ਹਮੇਸ਼ਾ ਹੀ ਲੋਕਤੰਤਰ ਦਾ ਚੌਥਾ ਥੰਮ੍ਹ ਬਣ ਕੇ ਹਮੇਸ਼ਾ ਵੀ ਜਿੱਥੇ ਵੀ ਕਿਤੇ ਹੱਕ ਸੱਚ ਦੀ ਗੱਲ ਆ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਬਤੌਰ ਪੱਤਰਕਾਰੀ ਦੇ ਰਾਹੀਂ ਲੋਕਾਂ ਦੇ ਨਾਲ ਰੂਬਰੂ ਹੁੰਦੇ ਆਏ ਹੋ, ਤੇ ਮੈਂ ਤੁਹਾਡਾ ਵੀ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਪਾਰਟੀ ਵੱਲੋਂ ਇੱਕ ਵਰਕਰ ਨੂੰ ਮੌਕਾ ਦਿੱਤਾ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਚੋਰ ਮੋਰੀਆਂ ਥਾਣੀ ਉਮੀਦਵਾਰ ਬਣਨਾ ਚਾਹੁੰਦੇ ਸੀ ਉਹਨਾਂ ਨੂੰ, ਔਰ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਵੀ ਇੱਕ ਉਤਸ਼ਾਹ ਬਣਿਆ ਹੈ ਕਿ ਮਿਹਨਤੀ ਵਰਕਰ ਨੂੰ ਆਖਰ ਪਾਰਟੀ ਵੱਲੋਂ ਮੌਕਾ ਦਿੱਤਾ ਗਿਆ ਹੈ?
ਮੈਂ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅੱਗੇ ਕੋਟਨ ਕੋਟਨ ਸ਼ੁਕਰਾਨਾ ਕਰਦਾ, ਸਿਰ ਝੁਕਾਉਣਾ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਵਰਕਰ ਨੂੰ, ਗਰੀਬ ਨੂੰ ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ TarnTaran ਜ਼ਿਮਨੀ ਇਲੈਕਸ਼ਨ ਦੇ ਵਿੱਚ ਬਣਾ ਕੇ ਅੱਜ ਰੱਬ ਵਰਗੇ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਉੱਥੇ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਬਹੁਤ ਹੀ ਸਤਿਕਾਰਯੋਗ ਕੌਮੀ ਪ੍ਰਧਾਨ ਸ਼੍ਰੀ ਜੇਪੀ ਨੱਡਾ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਕੌਮੀ ਜਨਰਲ ਸੈਕਟਰੀ ਸ਼੍ਰੀ ਤਰੁਣ ਚੁੱਘ ਜੀ ਦਾ, ਬਹੁਤ ਹੀ ਸਤਿਕਾਰਯੋਗ ਲਾਲਪੁਰਾ ਸਾਹਿਬ ਜੀ ਦਾ, ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਸਤਿਕਾਰਯੋਗ ਸ਼੍ਰੀ ਸੁਨੀਲ ਜਾਖੜ ਜੀ ਦਾ, ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸੀ ਜੀ ਦਾ। ਤੇ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਪਿਛਲੇ 2.5-3 ਸਾਲ ਤੋਂ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਨੂੰ ਲੈ ਕੇ, ਕਮਲ ਦੇ ਫੁੱਲ ਨੂੰ ਲੈ ਕੇ ਘਰ ਘਰ ਤੱਕ ਮੇਰੇ ਨਾਲ ਦਿਨ ਰਾਤ ਭਾਰਤੀ ਜਨਤਾ ਪਾਰਟੀ ਦਾ ਝੰਡਾ ਡੰਡਾ ਬੁਲੰਦ ਕਰਦੇ ਆ ਰਹੇ ਮੇਰੇ ਸਮੁੱਚੇ ਵਰਕਰਾਂ ਦਾ, ਕਿ ਜਿਨ੍ਹਾਂ ਨੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੂੰ ਜ਼ਿਲ੍ਹੇ ਲੈਵਲ ਤੋਂ ਲੈ ਕੇ ਹਰੇਕ ਮੀਟਿੰਗ ਦੇ ਵਿੱਚ ਬੜੀ ਪ੍ਰਫੁੱਲਤਾ ਦੇ ਨਾਲ ਉਤਸ਼ਾਹ ਵਿਖਾਇਆ। ਮੇਰੇ ਕੋਲ ਕੋਈ ਯੋਗ ਸ਼ਬਦ ਨਹੀਂ ਕਿ ਮੈਂ ਕਿਹੜੇ ਸ਼ਬਦਾਂ ਦੇ ਨਾਲ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਾਂ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਜਿਹੜਾ ਉਹ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਉਮੀਦਵਾਰ ਬਣਾ ਕੇ ਅੱਜ ਲੋਕਾਂ 'ਚ ਵਿਚਰਨ ਦਾ ਮੌਕਾ ਦਿੱਤਾ। ਮੈਂ ਧੰਨਵਾਦ ਕਰਦਾ, ਮੇਰਾ ਸਿਰ ਝੁਕਦਾ ਤੇ ਮੈਂ ਸਮੁੱਚੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਦਿਨ ਦਾ ਪਾਰਟੀ ਨੇ ਐਲਾਨ ਕੀਤਾ, ਜਿੰਨਾ ਮੇਰੇ ਰੱਬ ਵਰਗੇ ਬਜ਼ੁਰਗਾਂ 'ਚ, ਨੌਜਵਾਨਾਂ 'ਚ, ਹਰੇਕ ਵਰਗ ਦੇ ਵਿੱਚ ਇੰਨਾ ਉਤਸ਼ਾਹ ਹੈ, ਦੁਨੀਆ ਦੀ ਕੋਈ ਤਾਕਤ ਨਹੀਂ ਕਿ TarnTaran ਵਿਧਾਨ ਸਭਾ ਦੀ ਜਿਹੜੀ ਜ਼ਿਮਨੀ ਇਲੈਕਸ਼ਨ ਆ, ਉਹ ਬੜੀ ਵੱਡੀ ਲੀਡ ਦੇ ਨਾਲ ਲੋਕ ਜਿਹੜਾ ਉਹ ਜਿੱਤ ਕੇ ਜਿੱਥੇ ਪੰਜਾਬ ਦੀ ਲੀਡਰਸ਼ਿਪ ਦਾ ਮਾਣ ਵਧਾਉਣਗੇ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਵਿੱਚ ਇੱਕ ਸੀਟ ਜਿਹੜੀ ਉਹ ਜਿੱਤ ਕੇ ਪਾਉਣਗੇ।
ਇੱਕ ਸਮਾਂ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮਿਆਰ ਸੀ ਬਹੁਤ ਹੇਠਾਂ ਚਲਾ ਗਿਆ ਸੀ TarnTaran ਤੋਂ, ਔਰ ਜਦੋਂ ਤੁਸੀਂ ਜੁਆਇਨ ਕਰਦੇ ਹੋ ਪਾਰਟੀ, ਵਰਕਰ ਦੇ ਤੌਰ ਤੇ ਜੁਆਇਨ ਕਰਦੇ ਹੋ, ਫਿਰ ਜ਼ਿਲ੍ਹਾ ਪ੍ਰਧਾਨ ਬਣਦੇ ਹੋ, ਹੁਣ ਉਮੀਦਵਾਰ ਐਲਾਨ ਦਿੱਤਾ ਗਿਆ ਹੈ, ਕਿੰਨੀ ਕੁ ਔਕੜਾਂ ਜਿਹੜੀਆਂ ਮੁਸ਼ਕਲਾਂ ਆਈਆਂ ਇਹ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਲੋਕਾਂ ਨੂੰ ਦਿਵਾਉਣ ਵਾਸਤੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਇੱਕ ਕੇਡਰ ਬੇਸ ਪਾਰਟੀ ਹੈ, ਇੱਕ ਵਰਕਰ ਬੇਸ ਪਾਰਟੀ ਹੈ। ਦੂਜੀਆਂ ਪਾਰਟੀਆਂ ਵਾਂਗ ਕੋਈ ਪਰਿਵਾਰਵਾਦ ਨਹੀਂ ਹੈ ਕਿ ਕੋਈ ਪੈਰਾਸ਼ੂਟ ਰਾਹੀਂ ਤਾਰ ਦੋ, ਕੋਈ ਇੱਧਰੋਂ ਲੈ ਆਓ, ਕੋਈ ਉੱਧਰੋਂ ਲੈ ਆਓ ਜੀ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਵਰਕਰਾਂ ਦੀ ਨਬਜ਼ ਨੂੰ ਪਛਾਣਦੀ।
ਤੁਸੀਂ ਪਿਛਲੇ ਸੂਬਿਆਂ ਦੇ ਵਿੱਚ ਵੀ ਵੇਖ ਲਓ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜੇ ਉੱਥੋਂ ਦੇ ਸੂਬਿਆਂ ਦੇ ਮੁੱਖ ਮੰਤਰੀ ਚੋਣ ਦੀ ਗੱਲ ਆਈ ਤੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਜਿਹੜੀ ਸੀਟਾਂ ਦੀ ਕਤਾਰ ਸਭ ਤੋਂ ਮਗਰਲੇ ਪਾਸੇ ਉਹ ਲੋਕ ਬੈਠੇ ਹੁੰਦੇ ਨੇ ਤੇ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਚੁੱਕ ਕੇ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਲੈ ਆਉਂਦੀ। ਇਹੋ ਹੀ ਕਾਮਯਾਬੀ ਦਾ ਕਾਰਨ ਆ ਭਾਰਤੀ ਜਨਤਾ ਪਾਰਟੀ ਦਾ ਕਿ ਇੱਕ ਕੰਮ ਕਰਨ ਵਾਲੇ ਨੂੰ, ਇੱਕ ਵਰਕਰ ਨੂੰ ਜਿਹੜਾ ਦਿਲੋਂ ਭਾਰਤੀ ਪਾਰਟੀ ਦੀ ਰੀਤੀ ਨੀਤੀ ਦੇ ਤਹਿਤ, ਸੰਗਠਨ ਦੀ ਮਰਿਆਦਾ ਦੇ ਤਹਿਤ ਜਿਹੜਾ ਆਪਣੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਚੱਲਦਾ, ਪਾਰਟੀ ਦੇ ਪ੍ਰਤੀ ਵਫਾਦਾਰੀ ਰੱਖਦਾ ਹੈ, ਪਾਰਟੀ ਉਹਨੂੰ ਕਿਸੇ ਟਾਈਮ ਵੀ ਉਹਦੀ ਮਿਹਨਤ, ਉਹਦੀ ਵਫਾਦਾਰੀ ਨੂੰ ਦੇਖ ਕੇ ਕਿਸੇ ਟਾਈਮ ਵੀ ਵੱਡੀ ਤੋਂ ਵੱਡੀ ਜ਼ਿੰਮੇਵਾਰੀ ਦੇ ਦਿੰਦੀ। ਤਾਂ ਹੀ ਅੱਜ ਦੋ ਸੀਟਾਂ ਤੋਂ ਸ਼ੁਰੂ ਹੋਈ ਪਾਰਟੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਡੰਕਾ ਬੋਲਦਾ। ਲੋਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ, ਕਮਲ ਦੇ ਫੁੱਲ ਨੂੰ ਪਿਆਰ ਕਰਦੇ ਨੇ, ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਨੂੰ ਪਿਆਰ ਕਰਦੇ ਨੇ ਕਿ ਅੱਜ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਲੋਕ ਆ ਉਹ ਦਿਨ ਬ ਦਿਨ ਗਿਣਤੀ ਦੇ ਵਿੱਚ ਲੋਕ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਨੇ। ਤੇ ਤੁਹਾਡੇ ਸਾਹਮਣੇ ਆ ਕਿ ਅੱਜ ਤੋਂ ਪਹਿਲੋਂ TarnTaran ਦੇ ਵਿੱਚ ਕਿਤੇ ਨਾ ਕਿਤੇ ਲੋਕ ਝੱਕਦੇ ਸੀ। ਦੋ ਸੀਟਾਂ ਤੋਂ ਸ਼ੁਰੂ ਹੋਈ ਪਾਰਟੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਡੰਕਾ ਬੋਲਦਾ। ਲੋਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ, ਕਮਲ ਦੇ ਫੁੱਲ ਨੂੰ ਪਿਆਰ ਕਰਦੇ ਨੇ, ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਨੂੰ ਪਿਆਰ ਕਰਦੇ ਨੇ ਕਿ ਅੱਜ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਲੋਕ ਆ ਉਹ ਦਿਨ ਬ ਦਿਨ ਗਿਣਤੀ ਦੇ ਵਿੱਚ ਲੋਕ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਨੇ। ਤੇ ਤੁਹਾਡੇ ਸਾਹਮਣੇ ਆ ਕਿ ਅੱਜ ਤੋਂ ਪਹਿਲੋਂ TarnTaran ਦੇ ਵਿੱਚ ਕਿਤੇ ਨਾ ਕਿਤੇ ਲੋਕ ਝੱਕਦੇ ਸੀ, ਲੋਕ ਮਹਿਸੂਸ ਕਰਦੇ ਸੀ ਕਿ ਸ਼ਾਇਦ ਪਤਾ ਨਹੀਂ ਸਾਡੀ ਕੋਈ ਬਾਂਹ ਫੜਨ ਵਾਲਾ ਹੈ ਕਿ ਨਹੀਂ ਹੈ, ਪਰ ਗੁਰੂ ਦੀ ਕਿਰਪਾ ਦੇ ਨਾਲ ਸਮੁੱਚੀ ਟੀਮ ਦੇ ਸਾਥੀਆਂ ਦੀ ਮਿਹਨਤ ਸਦਕਾ ਅੱਜ ਲੋਕ TarnTaran ਜ਼ਿਲ੍ਹੇ ਦੇ ਵਿੱਚ ਜਿੱਥੇ 5, 7, 10 ਲੋਕ ਮਿਲਦੇ ਸੀ, ਅੱਜ ਤੁਹਾਡੇ ਸਾਹਮਣੇ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਜਦੋਂ ਦਾ ਵੀ ਦਾਸ ਨੂੰ ਪਾਰਟੀ ਨੇ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਸੀ, ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ ਆਪਣਾ ਵਿਸ਼ਵਾਸ ਪ੍ਰਗਟਾ ਰਹੇ ਨੇ। ਲੋਕ ਮਹਿਸੂਸ ਕਰਦੇ ਨੇ ਕਿ ਜੇ ਦੂਜੇ ਸੂਬਿਆਂ ਵਾਂਗ ਸਾਡੇ ਵੀ ਇਲਾਕੇ ਦੀ ਤਰੱਕੀ ਹੋ ਸਕਦੀ ਆ ਤੇ ਹੋਰ ਰਵਾਇਤੀ ਪਾਰਟੀਆਂ ਦਾ ਕੋਈ ਮੁਕਾਬਲਾ ਨਹੀਂ ਰਹਿ ਗਿਆ। ਜੇ ਸਾਡੇ ਵੀ ਸੂਬੇ ਦੀ ਤਰੱਕੀ ਹੋ ਸਕਦੀ ਤੇ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ।
ਭਾਜਪਾ ਦੇ ਹੋਰ ਵੀ ਆਗੂਆਂ ਵੱਲੋਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਗਈ ਸੀ, ਪਰ ਹੁਣ ਇੰਜ ਲੱਗਦਾ ਏ ਕਿ ਪਾਰਟੀ ਫੁੱਟ ਦਾ ਸ਼ਿਕਾਰ ਹੋ ਜਾਵੇਗੀ ਔਰ ਕਮਜ਼ੋਰ ਹੋਵੇਗੀ। ਇਸ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਵੇਖੋ ਜੀ, ਕੋਈ ਇਦਾਂ ਦੀ ਗੱਲ ਨਹੀਂ ਕਿ ਸਾਡੀ ਪਾਰਟੀ ਕੋਈ ਕਮਜ਼ੋਰ ਹੈ।
ਤੁਹਾਡੇ ਸਾਹਮਣੇ ਤੁਹਾਡੇ ਹੀ ਸ਼ਬਦ ਹੈ ਕਿ ਪਾਰਟੀ 'ਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋਈ। ਪਰਿਵਾਰ ਦੇ ਵਿੱਚ ਹਰੇਕ ਬੰਦੇ ਨੂੰ ਆਪਣਾ ਹੱਕ ਮੰਗਣ ਦਾ ਫਰਜ਼ ਹੈ। ਉਹਦੇ ਵਿੱਚ ਕਦੀ ਵੀ ਆਪਾਂ ਡਿਨਾਈ ਨਹੀਂ ਕਰ ਸਕਦੇ ਕਿ ਨਹੀਂ ਵੀ ਫਲਾਨੇ ਨੇ ਕਿਉਂ ਦਾਅਵੇਦਾਰੀ ਰੱਖੀ, ਕਿਉਂਕਿ ਭਾਰਤੀ ਜਨਤਾ ਪਾਰਟੀ ਸਾਡੀ ਮਾਂ ਪਾਰਟੀ ਹੈ ਤੇ ਮਾਂ ਦੇ ਕੋਲ ਪੁੱਤਾਂ ਨੇ ਜਾਣਾ ਹੀ ਜਾਣਾ। ਤੇ ਇਹ ਵੀ ਮੈਂ ਤੁਹਾਨੂੰ ਦਾਅਵੇ ਦੇ ਨਾਲ ਕਹਿ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਜਦੋਂ ਕੋਈ ਵੀ ਫੈਸਲਾ ਲੈਂਦੀ ਹੈ, ਹਰੇਕ ਦੀ ਨਬਜ਼ ਨੂੰ ਪਛਾਣ ਕੇ ਲੈਂਦੀ ਹੈ। ਤੇ ਕੋਈ ਇੱਦਾਂ ਦੀ ਗੱਲ ਨਹੀਂ, ਪਰਿਵਾਰ ਦੇ ਵਿੱਚ ਬਹੁਤ ਗੱਲਾਂ ਹੁੰਦੀਆਂ ਨੇ, ਪਰ ਭਾਰਤੀ ਜਨਤਾ ਪਾਰਟੀ ਸਮੁੱਚਾ ਇੱਕ ਪਰਿਵਾਰ ਆ। ਸਤਿਕਾਰਯੋਗ ਸਾਰੇ ਸਾਥੀਆਂ ਨਾਲ ਮਿਲਣਾ ਜੁਲਣਾ ਹੋ ਰਿਹਾ। ਗੁਰੂ ਕਿਰਪਾ ਕਰੇ, ਸਮੁੱਚੇ ਸਾਥੀਆਂ ਨੂੰ ਨਾਲ ਲੈ ਕੇ ਬੜੀ ਵੱਡੀ ਲੀਡ ਦੇ ਨਾਲ ਅਸੀਂ TarnTaran ਜ਼ਿਮਨੀ ਇਲੈਕਸ਼ਨ ਦੀ ਜਿੱਥੇ ਤਿਆਰੀ ਦੇ ਵਿੱਚ ਆ, ਉੱਥੇ ਜਿੱਤ ਵੀ ਜਿਹੜੀ ਉਹ ਬੜੀ ਯਕੀਨਨ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਬਣ ਗਈ।
ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਆਪਣੇ ਉਮੀਦਵਾਰ ਦਾ ਐਲਾਨ ਪਿਛਲੇ ਦਿਨੀ ਸੁਖਬੀਰ ਬਾਦਲ ਵੱਲੋਂ TarnTaran ਆ ਕੇ ਕੀਤਾ ਗਿਆ ਸੀ, ਕਿਸ ਤਰ੍ਹਾਂ ਦੇਖਦੇ ਹੋ?
ਮੇਰੀ ਇੱਕ ਹੀ ਬੇਨਤੀ ਹੈ ਜੀ, ਲੋਕਾਂ ਦਾ ਫਤਵਾ ਹੈ, ਹਰੇਕ ਪਾਰਟੀ ਨੇ ਆਪਣੇ ਆਗੂ ਉਤਾਰੇ, ਹਰੇਕ ਪਾਰਟੀ ਨੇ ਆਪਣੀ ਗੱਲ ਕਰਨੀ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਕਿਸੇ ਨਾਲ ਮੁਕਾਬਲਾ ਹੀ ਨਹੀਂ। ਲੋਕਾਂ ਦੀ ਪ੍ਰਵਾਨ ਕੀਤੀ ਹੋਈ ਪਾਰਟੀ ਆ, ਲੋਕਾਂ ਦਾ ਫਤਵਾ ਹੈ। ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਭਾਰਤੀ ਜਨਤਾ ਪਾਰਟੀ ਉੱਭਰ ਕੇ ਆਈ, ਕਿਉਂਕਿ ਸਾਡੇ ਲੋਕ 5 ਸਾਲ ਤੋਂ ਬਾਅਦ ਅਗਲੇ 5 ਸਾਲ ਉਹਨੂੰ ਵੋਟ ਪਾਉਂਦੇ ਆ ਜਿਹਨੇ ਪਹਿਲੇ 5 ਸਾਲ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰਿਆ। ਤੇ ਜਿੱਥੇ ਜਿੱਥੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਮੌਕਾ ਦਿੱਤਾ ਸੂਬੇ 'ਚ, ਉੱਥੇ ਨੁਹਾਰ ਬਦਲ ਕੇ ਰੱਖ ਦਿੱਤੀ। ਮੈਂ ਨਹੀਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦਾ ਕਿਸੇ ਨਾਲ ਮੁਕਾਬਲਾ ਹੈ, ਕਿਉਂਕਿ ਲੋਕਾਂ ਦੁਆਰਾ ਲੋਕਾਂ ਦੇ ਪਿਆਰ ਨੂੰ ਕਬੂਲਦੇ ਹੋਇਆਂ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਗਈ ਹੈ। ਠੀਕ ਹੈ, ਇਹਨਾਂ ਲੋਕਾਂ ਨੇ ਸਾਰਿਆਂ ਨੇ ਉਮੀਦਵਾਰ ਐਲਾਨੇ ਆ, ਪਰ ਤੁਹਾਨੂੰ ਜਿਹੜਾ ਫਤਵਾ ਉਹ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਨਜ਼ਰ ਆਊ।
ਆਮ ਆਦਮੀ ਪਾਰਟੀ ਵੱਲੋਂ ਕਿਹੜੇ-ਕਿਹੜੇ ਕੰਮ ਨੇ ਜਿਹੜੇ ਪਿਛਲੇ 3 ਸਾਲ ਦੇ ਵਿੱਚ ਨਹੀਂ ਕਰਵਾਏ ਜਾ ਸਕੇ, ਉਹ ਦੱਸਣਾ ਚਾਹੋਗੇ?
ਤੁਹਾਡੇ ਸਾਹਮਣੇ ਆ ਜੀ, ਆਮ ਆਦਮੀ ਪਾਰਟੀ ਨੇ ਸਿਰਫ ਗੱਲਾਂ ਕੀਤੀਆਂ ਨੇ, ਹਰੇਕ ਵਰਗ ਦੀ ਭਾਵਨਾਵਾਂ ਦੇ ਨਾਲ ਖੇਡੇ ਨੇ। ਖਾਸ ਕਰ ਜੋ ਸਾਡਾ ਗਰੀਬ ਵਰਗ ਹੈ, ਇਹਨਾਂ ਨੇ ਉਹਨਾਂ ਨਾਲ ਕੋਝਾ ਮਜ਼ਾਕ ਕੀਤਾ। ਸਿਰਫ ਸ਼ਬਦਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਅਸੀਂ ਤੁਹਾਡੇ ਵਿੱਚੋਂ ਆ, ਅਸੀਂ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਆ, ਅਸੀਂ ਆਮ ਲੋਕ ਆ। ਪਰ ਤੁਹਾਡੇ ਸਾਹਮਣੇ ਆ, ਜਿਹੜੇ ਆਮ ਆਮ ਕਹਿੰਦੇ ਕਹਿੰਦੇ ਅੱਜ ਬੜੇ ਖਾਸ ਹੋ ਗਏ। ਤੁਸੀਂ ਪਿਛਲੇ ਸਮੇਂ ਦੇ ਵੀ ਇਹਨਾਂ ਵੱਲੋਂ ਚਾਹੇ ਮੀਡੀਆ ਦੇ ਵਿੱਚ ਦਿੱਤੀਆਂ ਪ੍ਰੈਸ ਬਾਈਟਾਂ ਕੱਢ ਕੇ ਵੇਖ ਲਓ ਤੇ ਅੱਜ ਦੇ ਇਹਨਾਂ ਲੋਕਾਂ ਦੇ ਹਾਲਾਤ ਵੇਖ ਲਓ। ਮੈਂ ਇੱਕ ਗੱਲ ਤੁਹਾਨੂੰ ਯਕੀਨ ਦੇ ਨਾਲ ਕਹਿਣਾ ਕਿ ਦਿੱਲੀ ਦਾ ਮਾਡਲ ਲੈ ਕੇ ਪੰਜਾਬ ਦੇ ਵਿੱਚ ਆਏ ਸੀ, ਤੇ ਅੱਜ ਦਿੱਲੀ ਦੇ ਵਿੱਚ ਵੀ ਜਦੋਂ ਲੋਕਾਂ ਨੇ ਝਾੜੂ ਦਾ ਤੀਲਾ ਤੀਲਾ ਕੀਤਾ ਤੇ ਕਿਸੇ ਅਕਾਲੀ ਦਲ, ਕਾਂਗਰਸ ਜਾਂ ਕਿਸੇ ਹੋਰ ਖੇਤਰੀ ਪਾਰਟੀ ਨੂੰ ਮੌਕਾ ਨਹੀਂ ਦਿੱਤਾ, ਉੱਥੇ ਲੋਕਾਂ ਨੇ ਜੇ ਮੌਕਾ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤੇ ਵਿਸ਼ਵਾਸ ਪ੍ਰਗਟਾਇਆ। ਤੇ ਉਸੇ ਲੜੀ ਦੇ ਤਹਿਤ ਇਹਨਾਂ ਦਾ ਸ਼ੁਰੂਆਤ ਦਾ ਜਿਹੜਾ ਦਰਵਾਜ਼ਾ, ਉਹ TarnTaran ਜ਼ਿਮਨੀ ਦੇ ਵਿੱਚ ਲੋਕ ਝਾੜੂ ਦਾ ਤੀਲਾ ਤੀਲਾ ਕਰਕੇ ਲੋਕ ਦਿੱਲੀ ਵਾਂਗ ਇੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਵੋਟ ਪਾ ਕੇ ਕਾਮਯਾਬ ਕਰਕੇ ਆਪਣੇ ਇਲਾਕੇ ਦੇ ਵਿੱਚ ਇੱਕ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਜਾਊਗਾ ਕਿ ਪੰਜਾਬ ਹੁਣ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਰੰਗਲਾ ਪੰਜਾਬ ਬਣਾਉਣ ਜਾ ਰਹੀ।
ਐਸਸੀ ਸਮਾਜ ਵੱਲੋਂ ਪਿਛਲੇ ਦਿਨੀਂ ਡਿਪਟੀ ਕਮਿਸ਼ਨਰ TarnTaran ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਕਿ ਜਿਹੜੇ 5-5 ਮਰਲੇ ਪਲਾਟ ਆ, ਉਹ ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਦੇ ਦਿੱਤੇ ਜਾਣ, ਨਹੀਂ ਤਾਂ ਉਹ ਜਿਹੜਾ ਤਿੱਖਾ ਸੰਘਰਸ਼ ਕਰਨਗੇ ਔਰ ਹੋ ਸਕਦਾ ਆਪਣਾ ਉਮੀਦਵਾਰ ਵੀ ਉਹਨਾਂ ਵੱਲੋਂ ਉਤਾਰਿਆ ਜਾਵੇ।
ਮੈਂ ਇੱਕ ਹੀ ਬੇਨਤੀ ਕਰਦਾ ਜੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ਬਦਾਂ ਰਾਹੀਂ ਸਾਂਝ ਪਾ ਰਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦੀ ਤੇ ਹਰੇਕ ਵਰਗ ਦਾ ਸਤਿਕਾਰ ਕਰਦੀ। ਇਹਨਾਂ ਖਾਸ ਕਰ ਤੁਸੀਂ ਸਮਾਜ ਦੀ ਗੱਲ ਕੀਤੀ, ਇਹਨਾਂ ਨੇ ਉਹਨਾਂ ਗਰੀਬ ਲੋਕਾਂ ਦੀਆਂ ਭਾਵਨਾਵਾਂ ਨੂੰ ਇੰਨੀ ਕੁ ਠੇਸ ਪਹੁੰਚਾਈ ਹੈ, ਇੰਨੇ ਕੁ ਲਾਰੇ ਲਾਏ ਹੈ। ਉਹ ਸਿਆਣੇ ਕਹਿੰਦੇ ਆ ਕਿ ਜੇ ਕਿਤੇ ਗਰੀਬ ਦਿਲੋਂ ਦੁਆ ਦੇ ਦੇ ਤੇ ਪਰਮਾਤਮਾ ਬੜੀ ਨੇੜਿਓਂ ਹੋ ਕੇ ਸੁਣਦਾ ਹੈ, ਤੇ ਜੇ ਕਿਤੇ ਗਰੀਬ ਦਿਲੋਂ ਬਦਦੁਆ ਦੇ ਦੇ ਤੇ ਪਰਮਾਤਮਾ ਵੀ ਬੜੀ ਨੇੜਿਓਂ ਹੋ ਕੇ ਸੁਣਦਾ ਹੈ। ਚਲੋ ਦੇਣੀਆਂ ਸੀ ਸਾਰਿਆਂ ਨੇ ਦੁਆਵਾਂ, ਜੋ ਇਹਨਾਂ ਲੋਕਾਂ ਨੇ ਸਮਾਜ ਦੇ ਨਾਲ ਕੀਤਾ, ਤੁਸੀਂ ਆਪ ਦੇਖ ਲਓ ਦੂਜੇ ਸੂਬਿਆਂ ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਨੇ ਹਰੇਕ ਵਰਗ ਦੇ ਨਾਲ ਕਿਸੇ ਵੀ ਗੱਲ ਦਾ ਕੋਈ ਵਾਅਦਾ ਕੀਤਾ ਤੇ ਉੱਥੇ ਕੋਈ ਛੋਟੇ ਛੋਟੇ ਪਲਾਟਾਂ ਦੀ ਗੱਲ ਨਹੀਂ, ਅੱਜ ਉਹ ਲੋਕ, ਉਹ ਸਮਾਜ ਇੰਨਾ ਖੁਸ਼ਹਾਲ ਆ, ਉੱਥੇ ਚੰਡੀਗੜ੍ਹ ਮੋਹਾਲੀ ਵਾਂਗੂ ਉਹਨਾਂ ਸੂਬਿਆਂ ਦੇ ਵਿੱਚ ਫਲੈਟ ਬਣਾ ਬਣਾ ਕੇ ਦਿੱਤੇ ਗਏ। ਤੇ ਮੈਂ ਤੁਹਾਨੂੰ ਇੱਕ ਗੱਲ ਦਾ ਵਾਅਦਾ ਦਿੰਦਾ ਕਿ ਇਹਨਾਂ ਲੋਕਾਂ ਕੋਲ ਸਿਰਫ ਹਰੇਕ ਵਰਗ ਲਈ ਝੂਠ ਸੀ, ਭਾਰਤੀ ਜਨਤਾ ਪਾਰਟੀ ਕੋਲ ਸੱਚਾਈ ਆ। ਗੁਰੂ ਕਿਰਪਾ ਕਰੇ, ਲੋਕਾਂ ਨੇ ਮਨ ਬਣਾਇਆ, ਹਰੇਕ ਸਮਾਜ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਭਾਰਤੀ ਜਨਤਾ ਪਾਰਟੀ ਦੇ ਸੇਵਾ ਦੇ ਤਹਿਤ ਤੁਹਾਨੂੰ ਖੁਸ਼ਹਾਲ ਨਜ਼ਰ ਆਊ।
ਸੋ ਦੋਸਤੋ, ਇਹ ਸਨ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ, ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਜ਼ਿਮਨੀ ਚੋਣਾਂ ਲਈ ਉਮੀਦਵਾਰ ਐਲਾਨਿਆ ਗਿਆ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਚਾਹੀਦੀ ਹੈ ਤਾਂ ਫਿਰ ਨਿਭਾ ਦਿਓ ਆਪਣਾ ਫਰਜ਼। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, TarnTaran.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।